ਸਵਾਗਤ ਹੈ ਦੋਸਤੋ ਇੱਕ ਵਾਰ ਫਿਰ ਨਵੇਂ ਵਲੌਗ apnavlog ਇੱਕ ਸੌ ਨੌਂ YouTube channel ਤੇ। ਮੈਂ ਤੁਹਾਡਾ ਦੋਸਤ ਪੰਕਜ ਕਲੋਤਰਾ। ਕਿ ਸ- ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਸਮੇਂ ਪੰਜਾਬ ਦੇ ਹਾਲਾਤ ਕਿਸ ਤਰ੍ਹਾਂ ਦੇ ਚੱਲ ਰਹੇ ਆ। ਲੜਾਈ ਦਾ ਕੋਈ ਬਿਗਲ ਨਹੀਂ ਵੱਜਿਆ, ਕੋਈ ਲੜਾਈ ਅਨਾਉਂਸ ਨਹੀਂ ਹੋਈ ਤੇ ਭਾਰਤ ਤੇ ਪਾਕਿਸਤਾਨ ਦੇ ਵਿੱਚ ਫਿਰ ਵੀ ਲੜਾਈ ਚੱਲ ਰਹੀ ਆ। ਹਰ ਰੋਜ਼ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ। ਕਦੀ ਗੁਰਦਾਸਪੁਰ ਦੇ ਵਿੱਚ ਡਰੋਨ ਡਿੱਗ ਗਏ ਆ, ਮਜੈਲਾਂ ਡਿੱਗ ਗਈਆਂ, ਕਦੀ ਪਠਾਨਕੋਟ ਦੇ ਵਿੱਚ, ਕਦੀ ਜੰਮੂ ਕਸ਼ਮੀਰ 'ਚ, ਕਦੀ ਰਾਜਸਥਾਨ 'ਚ, ਫਿਰੋਜ਼ਪੁਰ 'ਚ, ਫਾਜ਼ਿਲਕਾ 'ਚ, ਹਰ ਥਾਂ ਤੋਂ ਹਰ ਰੋਜ਼ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਤੁਸੀਂ ਸੁਣ ਰਹੇ ਹੋ। ਕੀ ਹਾਲਾਤ ਚੱਲ ਰਹੇ ਆ ਪੰਜਾਬ ਦੇ, ਇਹਦੇ ਬਾਰੇ ਅੱਜ ਚਰਚਾ ਕਰਾਂਗੇ। ਨਾਲ ਅਸੀਂ ਆਪਣੇ ਪੁਰਾਣੇ ਬਜ਼ੁਰਗਾਂ ਦੇ ਨਾਲ ਵੀ ਤੁਹਾਨੂੰ ਮਿਲਾਵਾਂਗੇ, ਜਿਹੜੇ ਪੁਰਾਣੀਆਂ ਲੜਾਈਆਂ ਉੱਨੀ ਸੌ ਇਕਹੱਤਰ ਦੀ ਉਹਨਾਂ ਲੜਾਈਆਂ ਬਾਰੇ, ਉਸ ਸਮੇਂ ਦੇ ਹਾਲਾਤਾਂ ਬਾਰੇ ਉਹਨਾਂ ਕੋਲ ਅਸੀਂ ਪੁੱਛਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਉਦੋਂ ਦੇ ਹਾਲਾਤਾਂ ਵਿੱਚ ਤੇ ਹੁਣ ਦੇ ਹਾਲਾਤਾਂ ਦੇ ਵਿੱਚ ਕੀ ਫਰਕ ਆ। ਨਾਲ ਦੀ ਨਾਲ ਹੀ ਆਪਾਂ ਕੰਪੈਰੀਜ਼ਨ ਕਰਾਂਗੇ ਕਿ ਜੋ ਅੱਜ ਦੇ ਸਮੇਂ 'ਚ ਵਾਪਰ ਰਿਹਾ ਆ, ਕਿ ਕਿਸ ਤਰ੍ਹਾਂ ਇਹ ਜੰਗ, ਇਹ ਯੁੱਧ ਮਾਨਵਤਾ ਦਾ ਘਾਣ ਕਰ ਰਹੇ ਆ, ਕਿਉਂਕਿ ਇੱਕ ਵਾਰੀ ਜਦੋਂ ਜੰਗ ਸਟਾਰਟ ਹੋ ਗਈ ਤਾਂ ਕਈ ਸਾਲ ਇਹ ਸਾਡੇ ਮੁਲਕਾਂ ਨੂੰ ਪਿੱਛੇ ਲੈ ਜਾਂਦੀ ਆ। ਇਸ ਲਈ ਜੰਗ ਸ਼ਬਦ ਲਿਖਣ ਨੂੰ ਤਾਂ ਛੋਟਾ ਜਿਹਾ ਆ, ਪਰ ਜਦੋਂ ਇਹ ਜੰਗ ਲੱਗ ਜਾਂਦੀ ਆ ਤਾਂ ਇਹਦੇ ਨਤੀਜੇ ਜਿਹੜੇ ਆ ਉਹ ਬਹੁਤ ਬੁਰੇ ਭੁਗਤਣੇ ਪੈਂਦੇ ਆ। ਤੇ ਆਪਾਂ ਅੱਜ ਆਪਣੇ ਪੁਰਾਣੇ ਬਜ਼ੁਰਗਾਂ ਦੇ ਨਾਲ ਮਿਲਦੇ ਆ, ਉਹਨਾਂ ਤੋਂ ਉਸ ਸਮੇਂ ਦੇ ਹਾਲਾਤਾਂ ਬਾਰੇ ਜਾਣਕਾਰੀ ਲੈਂਦੇ ਆ, ਜੋ ਉਹਨਾਂ ਨੂੰ ਉੱਨੀ ਸੌ ਪੈਂਹਠ ਤੇ ਉੱਨੀ ਸੌ ਇਕਹੱਤਰ ਦੇ ਵਿੱਚ ਬਿਤਾਏ ਸੀ ਜੋ ਹਾਲਾਤ, ਜੋ ਦੇਖੇ ਸੀ ਹਾਲਾਤ, ਉਹਨਾਂ ਬਾਰੇ ਜਾਣਕਾਰੀ ਲੈਂਦੇ ਆ ਤੇ ਨਾਲ ਅੱਜ ਦੇ ਹਾਲਾਤਾਂ ਨਾਲ ਉਹਨਾਂ ਹਾਲਾਤਾਂ ਨੂੰ ਕੰਪੈਰੀਜ਼ਨ ਕਰਦੇ ਆ। ਤੇ ਆਜੋ ਅਸੀਂ ਮਿਲਦੇ ਆ ਇਹਨਾਂ ਬਜ਼ੁਰਗਾਂ ਦੇ ਨਾਲ ਤੇ ਇਹਨਾਂ ਨਾਲ ਕਰਦੇ ਆ ਗੱਲਬਾਤ। ਨਾਲ ਅੱਜ ਸਾਡੇ ਅੰਕਲ ਸਰਦਾਰ ਚਰਨ ਸਿੰਘ ਵੜੈਚ ਜੀ ਬੈਠੇ ਆ, ਇਹਨਾਂ ਨਾਲ ਆਪਾਂ ਗੱਲਬਾਤ ਸਾਂਝੀ ਕਰਦੇ ਆ ਵੀ ਜੋ ਪੰਜਾਬ ਦੇ ਮਾਹੌਲ ਬਣੇ ਹੋਏ ਆ, ਜੋ ਜੰਗ ਦਾ ਮਾਹੌਲ ਬਣਿਆ, ਕਿਉਂਕਿ ਪੁਰਾਣੇ ਸਮੇਂ ਬਾਰੇ ਇਹ ਸਾਡੇ ਤੋਂ ਜਿਹੜੇ ਬਜ਼ੁਰਗ ਆ ਸਾਡੇ ਇਹੀ ਦੱਸ ਸਕਦੇ ਆ ਸਹੀ ਤਰੀਕੇ ਦੇ ਨਾਲ ਵੀ ਉਸ ਸਮੇਂ ਦੇ ਹਾਲਾਤ ਕਿੱਦਾਂ ਸੀ ਤੇ ਅੱਜ ਦੇ ਹਾਲਾਤ ਕਿੱਦਾਂ ਆ। ਤੇ ਅੰਕਲ ਹੁਣਾਂ ਨਾਲ ਕਰਦੇ ਆ ਗੱਲ। ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ, ਸਵਾਗਤ ਹੈ।
ਹਾਂ ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਚੈਨਲ ਇੱਕ ਸੌ ਨੌਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਸੀਂ ਸਾਡੇ ਕੋਲ ਆਏ ਆ ਜੀ।
ਧੰਨਵਾਦ ਜੀ, ਧੰਨਵਾਦ।
ਇਸ ਕਰਕੇ ਸਾਡਾ ਨੌਜਵਾਨ ਬੇਟਾ ਹੈ ਜੀ, ਬਹੁਤ ਵਧੀਆ ਕੰਮ ਕਰ ਰਿਹਾ, ਇਹ ਸਮਾਜ ਸੇਵੀ ਆ ਬੰਦਾ। ਅਸੀਂ ਬਹੁਤ ਇਹਦੇ ਸ਼ੁਕਰਗੁਜ਼ਾਰ ਆ ਕਿ
ਹਾਂਜੀ ਅੰਕਲ, ਇੱਕ ਤੇ ਮੈਨੂੰ ਇਹ ਗੱਲ ਦੱਸੋ ਵੀ ਜਿੱਦਾਂ ਜੰਗ ਦਾ ਮਾਹੌਲ ਬਣਿਆ ਪਿਆ ਆ, ਤੇ ਉਹ ਜੋ ਤੁਹਾਡੇ ਸਮੇਂ 'ਚ ਉੱਨੀ ਸੌ ਇਕਹੱਤਰ 'ਚ ਜਾਂ ਉੱਨੀ ਸੌ ਪੈਂਹਠ 'ਚ ਜਿੱਦਾਂ ਦੇ ਹਾਲਾਤ ਸੀ ਉਸ ਸਮੇਂ, ਕੀ ਅੱਜ ਦੇ ਸਮੇਂ 'ਚ ਉਦਾਂ ਦੇ ਹਾਲਾਤ ਹੈ?
ਪੰਕਜ ਜੀ, ਉਸ ਸਮੇਂ ਜਿਹੜਾ ਹੈ ਨਾ ਮਾਹੌਲ ਹੁੰਦਾ ਹੈਗਾ ਉਦੋਂ ਤੇ ਲਾਈਟਾਂ ਤਾਂ ਇੰਨੀਆਂ ਹੁੰਦੀਆਂ ਨਹੀਂ ਆ, ਤੇ ਚਾਰ ਪੰਜ ਵਜੇ ਸਾਰੇ ਪਰਿਵਾਰਾਂ ਨੂੰ ਲੋਕਾਂ ਪਿੰਡਾਂ 'ਚ ਰੋਟੀਆਂ ਰੋਟੀ ਖਾ ਕੇ ਆਪੋ ਆਪਣੇ ਬਿਸਤਰਿਆਂ 'ਚ ਵੜ ਜਾਣਾ ਤੇ ਚੁੱਪ ਕਰਕੇ ਬਾਹਰ ਨਹੀਂ ਨਿਕਲਣਾ।
ਹਾਂਜੀ ਜੀ। ਜੀ। ਅੱਛਾ।
ਬੱਤੀ ਜੇ ਥੋੜ੍ਹੀ ਬਹੁਤੀ ਹੈਗੀ ਉਹ ਵੀ ਬੰਦ ਕਰਕੇ ਸੌ ਜਾਣਾ।
ਹਾਂ
ਚਲੋ ਜਹਾਜ਼ਾਂ ਦੀਆਂ ਆਵਾਜ਼ਾਂ, ਗੋਲਿਆਂ ਦੀਆਂ ਆਵਾਜ਼ਾਂ ਆਉਂਦੀਆਂ ਰਹਿੰਦੀਆਂ, ਅੰਦਰੇ ਕੁੰਗੜੇ ਰਹਿਣਾ ਤੇ ਡਰ ਦਾ ਮਾਹੌਲ ਪੂਰਾ ਬਣਿਆ ਹੁੰਦਾ ਸੀਗਾ।
ਹਾਂ।
ਕਿਉਂਕਿ ਹੁਣ ਥੋੜ੍ਹਾ ਜਿਹਾ ਜ਼ਮਾਨਾ ਹੈਗਾ ਮੀਡੀਆ ਦਾ ਹੈਗਾ ਸਾਰਾ ਕੁਝ, ਹਾਂ
ਮੀਡੀਆ ਤੇ ਹੈਗਾ, ਲੋਕੀ ਆਪਣੇ ਆਪਣੇ ਘਰਾਂ ਦੇ ਵਿੱਚ ਹੀ ਫੋਨਾਂ ਤੇ ਸਭ ਕੁਝ ਦੇਖੀ ਜਾਂਦੇ ਆ ਵੀ ਕੀ ਹੋ ਰਿਹਾ, ਤੇ ਬਹੁਤੇ ਲੋਕਾਂ ਦਾ ਡਰ ਵੀ ਲੱਥ ਚੁੱਕਾ ਆ।
ਦੇਖ ਰਹੇ ਹਾਂ ਦੇ ਹਾਂ, ਕਿਉਂਕਿ ਹੁਣ ਜਿਹੜੇ ਲੋਕ ਆ ਨਾ ਥੋੜ੍ਹੇ ਬਹੁਤੇ ਮੀਡੀਆ ਕਰਕੇ ਨਾ ਕਾਫੀ ਡਰ ਘਟ ਗਿਆ ਵਾ।
ਜੀ ਬਿਲਕੁਲ ਬਿਲਕੁਲ।
ਜੇ ਕੋਈ ਹਦਾਇਤ ਹੋਣੀ ਹੁੰਦੀ ਆ ਉੱਧਰੋਂ ਜੇ ਆ ਜਾਂਦੀ ਉਹਦੇ ਵੇਲੇ ਉਹ ਫਾਲੋ ਕਰ ਲੈਂਦੇ ਆ।
ਹਾਂ, ਉਸੇ ਵੇਲੇ ਜਿੱਦਾਂ ਹੁਣ ਅੱਜ ਬਾਜ਼ਾਰ ਬੰਦ ਹੋਣੇ ਸੀ ਤੇ ਟਾਈਮ ਨਾਲ ਹੀ ਫੋਨਾਂ ਦੇ ਉੱਤੇ ਮੈਸੇਜ ਆ ਗਏ ਜੇ ਬਾਜ਼ਾਰ ਬੰਦ ਹੋ ਰਹੇ ਆ।
ਬਿਲਕੁਲ ਬਿਲਕੁਲ।
ਲੋਕਾਂ ਨੇ ਜਲਦੀ ਜਲਦੀ ਆਪਣੇ ਘਰਾਂ 'ਚੋਂ ਰਾਸ਼ਨ ਪਾਣੀ ਆਪਣੇ ਲਈ ਖਰੀਦ ਲਿਆ, ਬਾਜ਼ਾਰ ਬੰਦ ਹੋ ਗਿਆ। ਹੁਣ ਸਾਰੇ ਲੋਕ ਆਪਣੇ ਆਪਣੇ ਘਰਾਂ ਦੇ ਵਿੱਚ ਆ, ਬਾਜ਼ਾਰਾਂ ਦੇ ਵਿੱਚ ਸੁੰਨਸਾਨ ਪਈ ਆ।
ਬਸ ਇਹ ਆ ਕਿ ਹੁਣ ਤੇ ਤਾਂ ਉਸ ਜ਼ਮਾਨੇ ਦਾ ਬਹੁਤ ਫਰਕ ਸੀ, ਹੁਣ ਹੈਗਾ ਵਾ ਹੁਣ ਤੇ ਮੀਡੀਆ ਦਾ ਸਮਾਂ, ਹੁਣ ਤੇ ਸਭ ਪਤਾ ਲੱਗ ਜਾਂਦਾ ਪਹਿਲੋਂ ਆਪਾਂ ਨੂੰ ਕਿੱਦਾਂ ਕਿੱਦਾਂ ਉਸੇ ਵੇਲੇ ਆਪਾਂ ਸਾਰਾ ਕਰ ਲੈਂਦੇ ਪ੍ਰਬੰਧ।
ਬਿਲਕੁਲ ਬਿਲਕੁਲ। ਹਾਂ ਉਸ ਹਾਂ, ਮਤਲਬ ਉਸ ਸਮੇਂ 'ਚ ਜਿੱਦਾਂ ਅੱਜ ਤਾਂ ਅਸੀਂ ਘਰਾਂ ਦੇ ਵਿੱਚ ਚਲੋ ਟੀਵੀ ਲਾ ਕੇ ਅਸੀਂ ਦੇਖ ਰਹੇ ਹਾਂ, ਤੇ ਉਦੋਂ ਜਦੋਂ ਸ਼ਾਮ ਵੇਲੇ ਮਤਲਬ ਕਹਿ ਲਓ ਵੀ ਜਾਂ ਲੜਾਈ ਦਾ ਬਿਗਲ ਵੱਜ ਜਾਂਦਾ ਸੀਗਾ, ਤੇ ਉਦੋਂ ਕੀ ਕਰਦੇ ਹੁੰਦੇ ਸੀ ਤੁਸੀਂ ਮਤਲਬ ਏਦਾਂ?
ਉਦੋਂ ਇਸੇ ਤਰ੍ਹਾਂ ਹੁੰਦਾ ਹੈਗਾ। ਹਾਂ, ਉਦੋਂ ਕੋਈ ਨਾ ਤਾਂ ਕੋਈ ਹੁੰਦਾ ਟੈਲੀਵਿਜ਼ਨ ਹੁੰਦਾ ਕੋਈ ਨਾ, ਇੱਕ ਰੇਡੀਓ ਦਾ ਪ੍ਰੋਗਰਾਮ ਜ਼ਰੂਰ ਹੁੰਦੇ ਇੱਕ ਵੱਡੇ ਸਾਰੇ ਹੋਣਾ ਦੇ ਪਿੰਡ ਦੇ ਵਿੱਚ ਰੇਡੀਓ ਪੰਚਾਇਤ ਵੱਲੋਂ ਹੋਣਾ ਇੱਕ ਲੱਗਾ ਹੁੰਦਾ ਪਹਿਲੋਂ ਤੋਂ।
ਅੱਛਾ। ਹਾਂ ਹਾਂ।
ਫਿਰ ਹੌਲੀ ਹੌਲੀ ਆਈ ਗਏ ਜਿੱਦਾਂ ਛੋਟੇ ਰੇਡੀਓ ਘਰਾਂ ਦੇ ਵਿੱਚ ਹੋ ਗਏ, ਤੇ ਬੜਾ ਇੰਨਾ ਕੋਈ ਮੀਡੀਆ ਦਾ ਕੋਈ ਦੂਜਾ ਕੋਈ ਐਂਟਰਟੇਨਮੈਂਟ ਤਾਂ ਹੈ ਨਹੀਂ ਸੀ ਕੋਈ।
ਠੀਕ। ਨਹੀਂ ਕੋਈ ਜਿੱਦਾਂ ਹੁਣ ਤਾਂ ਅਸੀਂ ਆਪਣੇ ਅੰਦਰ 'ਚ ਵੜ ਜਾਂਦੇ ਹਾਂ, ਉਦੋਂ ਤੁਹਾਡੇ ਸਮੇਂ 'ਚ ਕੋਈ ਬੰਕਰ ਵਗੈਰਾ ਵੀ ਕੋਈ ਬਣਾਏ ਹੁੰਦੇ ਸੀ ਵੀ ਜਿੱਦਾਂ ਵੀ ਹਾਂ ਵੀ ਸ਼ਾਮ ਨੂੰ ਉਹਦੇ ਵਿੱਚ ਵੜ ਜਾਣਾ, ਲੁਕ ਜਾਣਾ?
ਬੰਕਰ ਬੰਕਰ ਇੱਦਾਂ ਹੁੰਦਾ ਇੱਕ ਥੋੜ੍ਹਾ ਬਹੁਤਾ ਜਿਹਦਾ ਹਨਾ ਕਿ ਤਗੜੇ ਬੰਦੇ ਹੈਗੇ ਵਿੱਚ ਆਪਦਾ ਪ੍ਰਬੰਧ ਕਰ ਲੈਂਦੇ ਹੈਗੇ, ਬੋਰੀਆਂ ਰੱਖ ਕੇ ਮਿੱਟੀ ਦੀਆਂ ਆਸੇ ਪਾਸੇ ਇਹ ਕਰ ਲੈਣੇ, ਚਿਣ ਲੈਣੇ, ਉਹਦੇ ਵਿੱਚ ਜੋ ਕਦੇ ਦੇਖਣਾ ਖੜਕਾ ਬਹੁਤਾ ਵੱਧ ਗਿਆ ਉਹਦੇ ਵਿੱਚ ਜਾ ਕੇ ਲੁਕ ਜਾਓ, ਆਪਣੀ ਜਵਾਨ ਜਾਨ ਬਚਾ ਲਓ, ਬਸ ਆਹ ਹੀ ਸੀਗਾ, ਹੋਰ ਕੋਈ ਇੰਨਾ ਪ੍ਰਬੰਧ ਉਦੋਂ ਹੁੰਦਾ ਨਹੀਂ।
ਹਾਂ। ਅੱਛਾ ਜੀ। ਠੀਕ ਹੈ। ਅੱਛਾ, ਮਤਲਬ ਘਰ ਵੀ ਆਮ ਤੌਰ ਤੇ ਕੱਚੇ ਹੀ ਹੋਣਗੇ ਉਹਨਾਂ ਦਿਨਾਂ ਦੇ ਵਿੱਚ?
ਕੱਚੇ ਘਰ ਹੁੰਦੇ ਸੀਗੇ, ਵਿਹੜੇ ਵੀ ਕੱਚੇ ਹੁੰਦੇ ਹੈਗੇ, ਕੋਈ ਬਾਹਲਾ ਨਹੀਂ ਹੈਗਾ।
ਹਾਂ, ਮਤਲਬ ਉੱਦਾਂ ਬਸ ਅੰਦਰ ਵੜ ਜਾਣਾ ਤੇ ਅਹ ਮਤਲਬ ਲਾਈਟਾਂ ਵਗੈਰਾ ਬੰਦ ਕਰ, ਲਾਈਟਾਂ ਵੀ ਬਹੁਤ ਘੱਟ ਹੁੰਦੀਆਂ ਹੋਣਗੀਆਂ।
ਹਾਂ ਹਾਂ, ਲਾਈਟਾਂ ਉੱਤੇ ਕਿਹੜੇ ਦੀਵੇ ਹੁੰਦੇ ਹੈਗੇ, ਲਾਲਟਨਾਂ ਹੁੰਦੀਆਂ ਹੈਗੀਆਂ, ਬਸ ਕੋਈ ਬੜਾ ਮੋਮਬੱਤੀਆਂ ਹੋਣ ਤੇ ਕੋਈ ਨਾ, ਦੀਵੇ ਹੁੰਦੇ ਬਾਹਲੇ ਤੇ ਬਣੇ ਹੈ ਤੇ ਜਾਂ ਲਾਲਟਨਾਂ ਹੁੰਦੀਆਂ ਹੈਗੀਆਂ।
ਹਾਂ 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 ਹਾਂ। ਠੀਕ ਹੈ ਠੀਕ ਹੈ।
ਅੱਜ ਇਹ ਕਰਕੇ ਹੁਣ ਤਾਂ ਬਹੁਤ ਐਡਵਾਂਸ ਆ ਲੋਕ।
ਬਿਲਕੁਲ ਬਿਲਕੁਲ।
ਬਾਕੀ ਅਸੀਂ ਤੇ ਇਹ ਚਾਹੁੰਦੇ ਆ ਕਿ ਬਾਕੀ ਜਿਹੜੀ ਇਹ ਲੜਾਈ ਆ ਦੋਨਾਂ ਮੁਲਕਾਂ ਦੇ ਲੋਕ ਨਹੀਂ ਚਾਹੁੰਦੇ ਕੋਈ ਵੀ, ਇਹ ਵੀ ਗੱਲ ਨਾਲ ਹੈਗੀ ਆ ਭਾਈਚਾਰਾ।
ਬਿਲਕੁਲ ਬਿਲਕੁਲ। ਆਮ ਲੋਕ ਬਿਲਕੁਲ ਨਹੀਂ ਚਾਹੁੰਦੇ ਵੀ ਇਹ ਲੜਾਈ ਹੋਵੇ।
ਹਾਂ, ਪਾਕ।
ਅੱਜ ਮੰਮੀ ਹੁਣੀ ਵੀ ਮੇਰੇ ਨਾਲ ਬੈਠੇ ਆ। ਮੰਮੀ, ਉਦੋਂ ਵੀ ਜਦੋਂ ਤੁਹਾਡੇ ਸਮੇਂ 'ਚ ਇਕਹੱਤਰ ਦੀ ਲੜਾਈ ਹੋਈ ਸੀ, ਉਦੋਂ ਵੀ ਇਦਾਂ ਹੀ ਸੀਗਾ ਵੀ ਮਤਲਬ ਵੀ ਇਹ ਵੀ ਲੋਕੀ ਰਾਸ਼ਨ ਇਕੱਠਾ ਕਰਨ ਲੱਗ ਪਏ, ਸਬਜ਼ੀਆਂ ਇਕੱਠੀਆਂ ਕਰਨ ਲੱਗ ਪਏ?
ਹਾਂਜੀ। ਉਦੋਂ ਉਦੋਂ ਬੇਟੇ ਲੋਕਾਂ ਦੀ ਗਰੀਬੀ ਬਹੁਤ ਸੀ, ਜਿਹੜੇ ਨੌਕਰੀ ਕਰਦੇ ਸੀ ਉਹਨਾਂ ਕੋਲ ਵੀ ਇੰਨਾ ਪੈਸਾ ਨਹੀਂ ਸੀ ਹੁੰਦਾ, ਤੇ ਲੋਕੀ ਵਿਚਾਰੇ ਸਬਜ਼ੀਆਂ ਤੇ ਕੀ ਖਰੀਦਣੀਆਂ ਸੀ, ਇਸ ਤਰ੍ਹਾਂ ਹੀ ਵਿਚਾਰੇ ਮਤਲਬ ਆਪਣਾ ਗੁਜ਼ਾਰਾ ਕਰਦੇ ਸੀ ਬੜੀ ਮੁਸ਼ਕਲ।
ਅੱਛਾ। ਹੂੰ।
ਇਹ ਨਹੀਂ ਕਿ ਜਿੱਦਾਂ ਹੁਣ ਦੋ ਦੋ ਮਹੀਨੇ ਦਾ ਸੌਦਾ ਪਵਾਈ ਜਾਂਦੇ ਆ, ਤਿੰਨ ਤਿੰਨ ਮਹੀਨੇ ਦਾ ਸੌਦਾ ਪਵਾਈ ਜਾਂਦੇ ਆ, ਇੱਦਾਂ ਨਹੀਂ ਸੀ ਉਦੋਂ ਹੈਗਾ, ਕਿਉਂਕਿ ਪੈਸਾ ਤਾਂ ਲੋਕਾਂ ਨੂੰ ਸੁੰਘਣ ਨੂੰ ਨਹੀਂ ਸੀ ਮਿਲਦਾ, ਤੇ ਲੋਕੀ ਬੜੇ ਮੁਸ਼ਕਲ ਜੋ ਵੀ ਘਰ ਹੈ ਸੀ ਉਹ ਵਿਚਾਰੇ ਖਾ ਪੀ ਕੇ ਗੁਜ਼ਾਰਾ ਕਰਦੇ ਸੀ ਆਪਣਾ।
ਅੱਛਾ।
ਉਦੋਂ ਡਿਪੂਆਂ ਦੇ ਵਿੱਚ, ਹੁਣ ਤੇ ਲੋਕੀ ਆਟੇ ਇਕੱਠੇ ਪਵਾਈ ਜਾਣ ਡੇ ਨੇ, ਸਬਜ਼ੀਆਂ ਇਕੱਠੀਆਂ ਪਵਾਈ ਜਾਂਦੇ, ਲੋਕਾਂ ਨੇ ਕਿੱਥੋਂ ਪਵਾਉਣੇ ਸੀ?
ਅੱਛਾ। ਹਾਂ।
ਉਦੋਂ ਪੈਸਾ ਹੀ ਹੈ ਨਹੀਂ ਸੀ ਕੋਲ। ਆਟਾ ਵੀ ਉਦੋਂ ਡੀਪੂ ਤੋਂ ਆਟਾ ਮਿਲਦਾ ਸੀ, ਡੀਪੂ ਤੋਂ ਆਟਾ ਲੈ ਲੈਂਦੇ ਸੀ।
ਫਿਰ ਕੀ ਖਾਂਦੇ ਸੀ ਲੋਕੀ?
ਜੇ ਨਹੀਂ ਮਤਲਬ ਆਟੇ ਦੀ ਵੀ ਸ਼ਾਰਟੇਜ ਆ ਜਾਂਦੀ ਸੀ ਕਈ ਵਾਰੀ, ਫਿਰ ਇਦਾਂ ਹੀ ਲੋਕੀ ਇੱਕ ਦੂਜੇ ਦੇ ਘਰਾਂ ਤੋਂ ਜਿਨ੍ਹਾਂ ਨੇ ਕੋਈ ਦਾਣੇ ਪਿਆਏ ਹੁੰਦੇ ਸੀ, ਲੋਕੀ ਗੁਜ਼ਾਰਾ ਇੱਕ ਦੂਜੇ ਕੋਲ ਫੜ ਕੇ ਕਰ ਲੈਂਦੇ ਸੀ।
ਅੱਛਾ। ਅੱਛਾ।
ਇਦਾਂ ਸੀ। ਤੇ ਸਬਜ਼ੀਆਂ ਵੀ ਲੋਕਾਂ ਨੇ ਆਪਣੀਆਂ ਕਿਆਰੀਆਂ ਹਵੇਲੀਆਂ ਦੇ ਵਿੱਚ ਬਣਾ ਕੇ ਬੀਜੀਆਂ ਹੁੰਦੀਆਂ ਸੀ, ਉੱਥੋਂ ਖਾਈ ਜਾਣੀਆਂ ਜਾਂ ਦਾਲਾਂ ਵਗੈਰਾ ਬਣਾਈ ਵਿੱਚ ਬਣਾ ਲੈਣੇ। ਤੇ ਸਬਜ਼ੀਆਂ ਵੀ ਬੜੀ ਮੁਸ਼ਕਲ ਸੀ, ਸਬਜ਼ੀਆਂ ਲੈਣੀਆਂ ਵੀ ਔਖੀਆਂ ਸੀ, ਪੈਸਾ ਹੀ ਨਹੀਂ ਕੋਲ ਤੇ ਸਬਜ਼ੀਆਂ ਕਿੱਥੋਂ ਲੈਣੀਆਂ ਸੀ।
ਅੱਛਾ। ਹਾਂ।
ਇਦਾਂ ਹੀ ਲੋਕਾਂ ਨੇ ਜੋ ਅਚਾਰ ਵਗੈਰਾ ਖਾ ਕੇ ਤੇ ਗੁਜ਼ਾਰਾ ਕਰ ਲੈਣਾ, ਚਾਰ ਦਿਨਾਂ ਰੋਟੀ ਖਾ ਲੈਣੀ।
ਅੱਛਾ। ਬਲੈਕ ਆਊਟ ਜਿੱਦਾਂ ਆ ਹੁਣ ਬਲੈਕ ਆਊਟ ਕਰਦੇ ਆ, ਉਦੋਂ ਵੀ ਇੱਦਾਂ ਬਲੈਕ ਆਊਟ ਕਰਦੇ ਹੁੰਦੇ ਸੀ?
ਉਦੋਂ ਹਾਂ, ਉਦੋਂ ਬਲੈਕ ਆਊਟ ਦਾ ਅਨਾਉਂਸਮੈਂਟ ਕਰਾ ਦਿੰਦੇ ਸੀ ਉਹ ਗੁਰਦੁਆਰਿਆਂ ਦੇ ਵਿੱਚ, ਤੇ ਗੁਰਦੁਆਰਿਆਂ ਦੇ ਵਿੱਚ ਭਾਈ ਬੋਲ ਦਿੰਦਾ ਸੀ ਕਿ ਤੁਸੀਂ ਆਪਣਾ ਜਿਹੜਾ ਰੋਟੀ ਪਾਣੀ ਆ ਉਹ ਟਾਈਮ ਨਾਲ ਬਣਾ ਲਵੋ।
ਅੱਛਾ। ਹੂੰ।
ਤੇ ਲੋਕੀ ਪੰਜ ਵਜੇ ਤੋਂ ਵੀ ਪਹਿਲਾਂ ਰੋਟੀ ਬਣਾਉਣ ਲੱਗ ਜਾਂਦੇ ਸੀ ਆਪਣੀ, ਫਿਰ ਪਸ਼ੂਆਂ ਦੀਆਂ ਧਾਰਾਂ ਕੱਢ ਕੇ ਦੁੱਧ ਵਗੈਰਾ ਗਰਮ ਕਰ ਲੈਣਾ ਤੇ ਆਪਣੀ ਰੋਟੀ ਪਾਣੀ ਬਣਾ ਲੈਣਾ।
ਨਾ।
ਲੋਕਾਂ ਨੇ ਚਾਰ ਵਜੇ ਆਪਣੀ ਰੋਟੀ ਪਾਣੀ ਬਣਾ ਕੇ ਰੱਖ ਲੈਂਦੇ ਸੀ, ਮਤਲਬ ਸਾਢੇ ਚਾਰ ਪੰਜ ਵਜੇ ਦੇ ਕਰੀਬ ਰੋਟੀ ਖਾ ਕੇ ਤੇ ਲੰਮੇ ਪੈ ਜਾਂਦੇ ਸੀ ਲੋਕੀ,
ਹਾਂ, ਮਤਲਬ ਤਿਆਰੀ ਆਪਣੀ ਕਰ ਲੈਂਦੇ ਸੀ ਉਹ ਵੀ ਜੇ ਰਾਤ ਨੂੰ ਕੋਈ ਇਦਾਂ ਦੀ ਗੱਲ ਹੁੰਦੀ ਆ ਤਾਂ ਆਪਾਂ ਬਿਲਕੁਲ ਰੈਡੀ ਰਹੀਏ।
ਆਪਣੀ ਤਿਆਰੀ ਪੂਰੀ ਕਰ ਲੈਂਦੇ ਸੀ। ਹਾਂਜੀ, ਹਾਂ ਹਾਂ ਹਾਂ।
ਠੀਕ ਆ, ਠੀਕ ਆ। ਚਲੋ ਬਹੁਤ ਵਧੀਆ। ਮੰਮੀ ਹੁਣੇ ਨੇ ਵੀ ਉਸ ਸਮੇਂ ਦੇ ਹਾਲਾਤ ਵੇਖੇ ਆ ਤੇ।
ਜਾਂ ਵੀ ਜਿੱਦਾਂ ਵੀ ਵਿਸਲ ਵੱਜ ਜਾਂਦੇ ਸੀ ਮਤਲਬ, ਤੇ ਲੋਕੀ ਆਪਣੇ ਆਪਣੇ ਕਮਰਿਆਂ ਦੇ ਵਿੱਚ ਵੜ ਜਾਂਦੇ। ਉਦੋਂ ਜਹਾਜ਼ ਆਉਂਦੇ ਸੀ ਅੰਮ੍ਰਿਤਸਰ ਵੱਲੋਂ ਹੋ ਕੇ, ਰਾਤ ਨੂੰ ਚੜ੍ਹਦੇ ਸੀ ਬਸ ਜਹਾਜ਼, ਤੇ ਏਦਾਂ ਦਿਨੇ ਨਹੀਂ ਡਰੋਨ ਵਗੈਰਾ ਏਦਾਂ ਮਤਲਬ ਕੋਈ ਏਦਾਂ ਦਾ ਸਿਸਟਮ ਨਹੀਂ ਹੈਗਾ।
ਅੱਛਾ। ਠੀਕ ਆ, ਠੀਕ ਆ। ਠੀਕ ਆ, ਠੀਕ ਆ।
ਹਾਂ।
ਚਲੋ ਬਹੁਤ ਵਧੀਆ। ਚਲੋ ਆਪਣੇ ਬਜ਼ੁਰਗਾਂ ਤੋਂ ਸਾਨੂੰ ਇੰਨੀ ਤਾਂ ਜਾਣਕਾਰੀ ਮਿਲਦੀ ਆ ਵੀ ਉਸ ਸਮੇਂ ਦੇ ਹਾਲਾਤ ਕਿੱਦਾਂ ਦੇ ਸੀ ਤੇ ਅੱਜ ਦੇ ਹਾਲਾਤ ਕਿੱਦਾਂ ਦੇ। ਵੈਸੇ ਉਸ ਸਮੇਂ ਦੇ ਹਿਸਾਬ ਨਾਲ ਦੇਖਿਆ ਜਾਵੇ ਤੇ ਅਸੀਂ ਬਹੁਤ ਤਰੱਕੀਆਂ ਤੇ ਆ ਹੁਣ, ਕਿਉਂਕਿ ਪੁਰਾਣੇ ਸਮੇਂ 'ਚ ਨਾ ਤਾਂ ਲੋਕਾਂ ਕੋਲ ਪੈਸਾ ਸੀ ਤੇ ਨਾ ਸੁੱਖ ਸਾਧਨ ਮੌਜੂਦ ਸੀ, ਤੇ ਹੁਣ ਉਸ ਸਮੇਂ ਦੇ ਹਿਸਾਬ ਨਾਲ ਦੇਖਿਆ ਜਾਵੇ ਤੇ ਸੁੱਖ ਸਾਧਨ ਵੀ ਜ਼ਿਆਦਾ ਆ। ਪਰ ਜੇ ਹੁਣ ਲੜਾਈ ਜਿਹੜੀ ਆ ਉਹ ਲੱਗਦੀ ਆ ਤੇ ਫਿਰ ਇਹ ਇੰਨੀ ਲੋਕਾਂ ਨੇ ਹੁਣ ਮਿਹਨਤ ਕੀਤੀ, ਇੰਨੀ ਤਰੱਕੀ ਕੀਤੀ ਤੇ ਦੇਸ਼ ਕਈ ਸਾਲਾਂ ਪਿੱਛੇ ਚਲਾ ਜਾਂਦਾ ਆ। ਸਾਡੇ ਨਾਲ ਸਾਡੇ ਆਂਟੀ ਮੌਜੂਦ ਆ ਤੇ ਇਹ ਵੀ ਆਂਟੀ ਆ ਹੁਣਾਂ ਨੇ ਉਦੋਂ ਇਕਹੱਤਰ ਦੀ ਜੰਗ ਜਿਹੜੀ ਆ ਉਹ ਆਪਣੀ ਅੱਖੀਂ ਦੇਖੀ ਆ ਤੇ ਨਾਲ ਹੀ ਇਹਨਾਂ ਨੇ ਪੈਂਹਠ ਦੀ ਜੰਗ ਬਾਰੇ ਵੀ ਥੋੜਾ ਬਹੁਤਾ ਇਹਨਾਂ ਨੂੰ ਪਤਾ ਆ। ਉਦੋਂ ਛੋਟੇ ਸੀਗੇ ਆਂਟੀ ਹੁਣੀ, ਪਰ ਇਹਨਾਂ ਨੂੰ ਉਦੋਂ ਦਾ ਵੀ ਯਾਦ ਆ ਸਾਰਾ ਕੁਝ। ਤੇ ਇਕਹੱਤਰ ਦੀ ਜੰਗ ਦਾ ਤਾਂ ਬਿਲਕੁਲ ਆਂਟੀ ਕਹਿੰਦੇ ਵੀ ਅਸੀਂ ਆਪਣੇ ਅੱਖੀਂ ਦੇਖਿਆ ਸਭ ਕੁਝ। ਆਂਟੀ, ਜਦੋਂ ਪੈਂਹਠ ਦੀ ਜੰਗ ਸੀ ਉਦੋਂ ਤੁਸੀਂ ਕਿੱਡੇ ਕੁ ਸੀਗੇ?
ਹੂੰ। ਉਦੋਂ ਮੈਂ ਅੱਠ ਨੌ ਸਾਲ ਦੀ ਸੀ।
ਅੱਛਾ, ਉਦੋਂ ਦਾ ਵੀ ਮਤਲਬ ਤੁਹਾਨੂੰ ਯਾਦ ਆ ਕਾਫੀ।
ਹੂੰ। ਹਾਂ।
ਠੀਕ ਹੈ। ਤੇ ਉਹ ਕਿਹੜੇ ਮੌਸਮ 'ਚ, ਗਰਮੀਆਂ 'ਚ ਕਿ ਸਰਦੀਆਂ 'ਚ ਲੱਗੀ ਸੀ ਉਹ ਵਾਲੀ ਜੰਗ?
ਗਰਮੀਆਂ 'ਚ ਅੱਜ ਕੱਲ੍ਹ।
ਅੱਛਾ, ਉਹ ਪੈਂਹਠ ਵਾਲੀ ਜੰਗ ਜਿਹੜੀ ਗਰਮੀਆਂ 'ਚ ਲੱਗੀ ਸੀ, ਤੇ ਜਿਹੜੀ ਇਕਹੱਤਰ ਵਾਲੀ ਸੀ?
ਹਾਂ। ਉਹ ਦਸੰਬਰ 'ਚ ਲੱਗੀ ਸੀ, ਉਦੋਂ ਠੰਡ ਸੀ।
ਓਕੇ, ਠੀਕ ਹੈ, ਠੀਕ ਹੈ।
ਹੂੰ।
ਤੇ ਉਦੋਂ ਕਿੱਦਾਂ ਦਾ ਮਾਹੌਲ ਸੀ ਇੱਥੇ, ਮਤਲਬ ਬਲੈਕ ਆਊਟ ਵਗੈਰਾ ਕੀਤਾ ਸੀ ਉਦੋਂ ਵੀ?
ਹਾਂ, ਸਭ ਲਾਈਟਾਂ ਬੰਦ ਸੀ ਉਦੋਂ।
ਠੀਕ। ਤੇ ਜਿੱਦਾਂ ਉਹ ਡਿੱਗਦੀਆਂ ਸੀ ਮਿਜ਼ਾਈਲਾਂ ਵਗੈਰਾ, ਗੋਲੇ ਵਗੈਰਾ ਇੱਧਰਲੇ ਤੁਹਾਡੇ ਏਰੀਆ ਦੇ ਵਿੱਚ?
ਸਾਡੇ ਏਰੀਏ 'ਚ ਨਹੀਂ ਸੀ ਡਿੱਗਾ, ਇੱਕ ਬਿਆਸ ਡਿੱਗਾ ਸੀ ਉਸ ਟਾਈਮ।
ਅੱਛਾ,
ਹਾਂ, ਤੇ ਪਰ ਸਾਡੇ ਪਿੰਡ ਤੱਕ ਧਮਾਕਾ ਹੋਇਆ ਸੀ।
ਮਤਲਬ ਤੁਹਾਡਾ ਪਿੰਡ ਬਿਆਸ ਤੋਂ ਕਾਫੀ ਦੂਰ ਪੈ ਜਾਂਦਾ ਆ, ਕਾਫੀ ਦੂਰ ਪੈ ਜਾਂਦਾ, ਪਰ ਉਹ ਉਦੋਂ ਦੇਖੋ ਉੱਥੇ ਧਮਾਕਾ ਹੋਇਆ ਬਿਆਸ ਦੇ ਵਿੱਚ ਤੇ ਐਡੀ ਦੂਰ ਤੱਕ ਉਹ ਸੁਣਿਆ।
ਅੜਨਾਲੀ ਕਾਫੀ ਦੂਰ ਪੈ ਜਾਂਦਾ। ਹਾਂ, ਪੂਰੀ ਰੋਸ਼ਨੀ, ਪੂਰੀ ਰੋਸ਼ਨੀ ਆਈ ਸੀ।
ਹਾਂ, ਪੂਰੀ ਰੋਸ਼ਨੀ, ਕਿਉਂਕਿ ਉਦੋਂ ਬਿਲਡਿੰਗਾਂ ਵੀ ਕੋਈ ਵੱਡੀਆਂ ਵੱਡੀਆਂ ਨਹੀਂ ਸੀ, ਨਾ ਇੰਨੀ ਮਸ਼ੀਨਰੀ ਸੀ ਵੀ ਰੌਲਾ ਰੱਪਾ ਸੀਗਾ, ਐਡੀ ਦੂਰ ਤੱਕ ਮਤਲਬ ਹਾਂ ਸਾਰਾ ਕੁਝ ਉਦੋਂ ਹੀ ਸੁਣਿਆ।
ਹਾਂ। ਨਾ ਨਾ, ਕੱਚੇ ਘਰ ਹੁੰਦੇ ਸੀਗੇ, ਸਿੰਗਲ ਘਰ ਹੁੰਦੇ ਸੀ, ਕੋਈ ਡਬਲ ਕੋਠੀਆਂ ਥੋੜੀ ਸੀ। ਹਾਂ, ਸਭ।
ਤੇ ਹੋਰ ਇਸ ਏਰੀਏ 'ਚ ਪਤਾ ਲੱਗਾ ਸੀਗਾ ਵੀ ਸੁਲਤਾਨਪੁਰ ਏਰੀਏ 'ਚ ਵੀ ਉਦੋਂ ਡਿੱਗੇ ਸੀਗੇ।
ਹਾਂ, ਮੋਠਾਂ ਵਾਲ ਬੰਬ ਡਿੱਗੇ, ਪਤਾ ਚੱਲਿਆ ਉਹ ਵੀ ਨਹੀਂ ਸੀਗਾ, ਚੱਲਿਆ ਬਿਆਸ ਵਾਲਾ ਵੀ ਨਹੀਂ ਸੀਗਾ।
ਹਾਂ, ਮੋਠਾਂ। ਅੱਛਾ, ਮਤਲਬ ਉਹ ਇਹ ਸੁਣਨ ਚ ਆਇਆ ਵੀ ਭਾਵੇਂ ਉਹ ਇਕਹੱਤਰ ਦੀ ਜੰਗ ਸੀ, ਭਾਵੇਂ ਆ ਹੁਣ ਵਾਲਾ ਸਮਾਂ ਆ, ਜਿੰਨੇ ਵੀ ਬੰਬ ਸਿੱਟੇ ਗਏ ਆ ਉਹ ਮਤਲਬ ਇੱਥੇ ਆ ਕੇ ਉਹਨਾਂ ਨੁਕਸਾਨ ਕੋਈ ਨਹੀਂ ਕੀਤਾ, ਚੱਲੇ ਨਹੀਂ, ਉਹ ਉੱਪਰ ਹੀ ਕਿਤੇ ਜੋ ਹੈਗਾ ਖਤਮ ਕਰ ਦਿੱਤੇ ਗਏ।
ਹਾਂ। ਹੂੰ। ਹਾਂ, ਚੱਲੇ ਨੀ। ਨਹੀਂ ਨਹੀਂ, ਉਹ ਟਿੱਬੇ 'ਚ ਟਿੱਬੇ 'ਚ ਖੁੱਭ ਗਏ ਸੀ, ਜਿਹੜਾ ਮੋਠਾਂ ਵਾਲਾ ਸੀ।
ਹਾਂ, ਉਹ ਪੁਰਾਣੇ ਸਮੇਂ 'ਚ ਤਾਂ ਟਿੱਬਿਆਂ ਦੇ ਵਿੱਚ ਖੁੱਭ ਗਏ।
ਹਾਂ, ਟਿੱਬਿਆਂ 'ਚ ਖੁੱਭ ਗਿਆ ਸੀ।
ਹਾਂਜੀ,
ਜਿਹੜਾ ਇਹ ਬਿਆਸ ਚੱਲਿਆ ਸੀ, ਇਹ ਵੀ ਕਹਿੰਦੇ ਵੀ ਪੁਲ ਤੋਂ ਅੱਗੇ ਪਿੱਛੇ ਡਿੱਗਾ ਸੀ ਤੇ ਰੇਤਾ 'ਚ ਖੁੱਭ ਗਿਆ।
ਹਾਂ, ਪਰ ਟੈਕਨੋਲੋਜੀ ਦੇਖ ਲਓ ਜੀ ਫੌਜ ਦੀ ਕਿੰਨੀ ਜ਼ਿਆਦਾ ਆ, ਹਨਾ।
ਹਾਂ। ਹਾਂ, ਮਤਲਬ ਉਹ ਫਿਰ ਫੌਜ ਨੇ ਜਾ ਕੇ ਉਹਨਾਂ ਨੂੰ ਡਿਸਫਿਊਜ਼ ਕੀਤਾ ਸੀ।
ਹਾਂ, ਵੀ ਉੱਥੇ ਵੀ ਜਿਹੜਾ ਸੁਲਤਾਨਪੁਰ ਏਰੀਆ 'ਚ ਮੋਠਾਂਵਾਲ ਦੇ ਵਿੱਚ ਜਿਹੜਾ ਹੈਗਾ ਏਰੀਆ, ਉੱਥੇ ਵੀ ਦੱਸ ਰਹੇ ਵੀ ਕੋਈ ਇਹ ਮੂੰਗਫਲੀ ਭੁੰਨ ਰਿਹਾ ਸੀਗਾ।
ਹੂੰ। ਹਾਂ,
ਦੇਖੋ ਚੁੱਲ੍ਹੇ ਦੇ ਵਿੱਚ ਮੂੰਗਫਲੀ ਭੁੰਨ ਰਿਹਾ, ਕਿੰਨੀ ਕੁ ਅੱਗ ਹੋਏਗੀ। ਉਸ ਅੱਗ ਨੂੰ ਦੇਖ ਕੇ ਹੀ ਉਹਨਾਂ ਨੇ ਉੱਤੋਂ ਮਤਲਬ ਫਾਇਰ ਕੀਤਾ ਤੇ ਉੱਥੋਂ ਮਤਲਬ ਮਿਜ਼ਾਈਲ ਸਿੱਟੀ, ਪਰ ਉਹ ਉਹ ਨਹੀਂ ਚੱਲੀ, ਰੇਤਾ ਦੇ ਵਿੱਚ ਉਹ ਡਿੱਗ ਗਈ ਤੇ ਬਚਾਅ ਹੋ ਗਿਆ।
ਅੱਗ ਬਾਲ ਕੇ ਚੁੱਲ੍ਹੀ 'ਚ। ਹੂੰ। ਹਾਂ।
ਪਰ ਮੈਂ ਤੇ ਹੁਣ ਤੱਕ ਜਿੰਨੇ ਵੀ ਸੁਣੇ ਆ ਕਿ ਮੰਮੀ ਹੁਣਾਂ ਨਾਲ ਵੀ ਗੱਲ ਕੀਤੀ ਕਿ ਉਹ ਮਤਲਬ ਜਿਹੜੇ ਉਹਨਾਂ ਦੇ ਏਰੀਏ 'ਚ ਡਿੱਗਦੇ ਰਹੇ ਬੰਬ, ਉਹ ਨਹਿਰ ਦੇ ਪੁਲਾਂ ਨੂੰ ਉਹਨਾਂ ਨੇ ਟਾਰਗੇਟ ਬਣਾਇਆ ਸੀਗਾ ਤੇ ਉਹ ਮਤਲਬ ਰੇਤਾ ਦੇ ਵਿੱਚ ਪਾਣੀ ਦੇ ਵਿੱਚ ਡਿੱਗਦੇ ਰਹੇ ਆ, ਮਤਲਬ ਚੱਲਿਆ ਕੋਈ ਵੀ ਨਹੀਂ, ਮਤਲਬ ਨੁਕਸਾਨ ਹੋਣ ਤੋਂ ਜਿਹੜੇ ਬਚ ਗਏ ਆ।
ਹੂੰ। ਬਸ ਬਸ ਇਹੋ ਹੀ ਸੀ ਟਾਰਗੇਟ ਉਹਨਾਂ ਦਾ। ਪਤਾ ਉਦੋਂ ਕੀ ਸੀਗਾ ਕਿ ਜਿਹੜਾ ਇਹ ਹੀ ਪੁਲ ਸੀਗਾ ਬਿਆਸ ਵਾਲਾ ਹੀ, ਗੋਇੰਦਵਾਲ ਵਾਲਾ ਪੁਲ ਜਿਹੜਾ ਉਹ ਤਾਂ ਬਾਅਦ 'ਚ ਬਹੁਤ ਬਾਅਦ ਚ ਬਣਿਆ ਨਾ, ਹੋਰ ਕੋਈ ਹੈ ਨਹੀਂ ਸੀ ਰਸਤਾ, ਸਿਰਫ ਇਹੋ ਹੀ ਰਸਤਾ ਸੀਗਾ ਅੰਮ੍ਰਿਤਸਰ ਨੂੰ ਜਾਣ ਦਾ।
ਅੱਛਾ ਜੀ। ਹਾਂ, ਠੀਕ ਹੈ।
ਇਹਨੂੰ ਉਹ ਤੋੜਦੇ ਸੀ।
ਹਾਂ, ਮੇਨ ਇਹ ਸੀਗਾ ਕਿ ਫੌਜ ਜਿਹੜੀ ਆ ਉਹ ਆਪਣਾ ਅਸਲਾ ਲੈ ਕੇ ਤੇ ਇਸ ਪੁਲ ਦੇ ਉੱਤੋਂ ਲੰਘਦੀ ਆ ਤੇ ਫਿਰ ਅੱਗੇ ਤੱਕ ਮਤਲਬ ਬਾਰਡਰ ਤੱਕ ਪਹੁੰਚਦੇ ਆ, ਤੇ ਜੇ ਪੁਲ ਨੂੰ ਤੋੜ ਦਿੱਤਾ ਜਾਊਗਾ ਤੇ ਮਤਲਬ ਸਾਰਾ ਲਾਂਘਾ ਬੰਦ ਹੋ ਜਾਂਦਾ ਆ।
ਹਾਂ, ਮੇਨ ਇਹ ਸੀਗਾ। ਹਾਂ, ਲੰਘੀ ਦੀ ਆ। ਹਾਂ, ਤੇ ਲਾਂਘਾ ਬੰਦ। ਹਾਂ, ਇਹ ਗੋਇੰਦਵਾਲ ਤਾਂ ਬਾਅਦ ਚ, ਗੋਇੰਦਵਾਲ ਵਾਲਾ ਤਾਂ ਬਹੁਤ ਬਾਅਦ ਚ ਬਣਿਆ ਫਿਰ ਪੁਲ, ਪਹਿਲਾਂ ਇਹੀ ਹੁੰਦਾ ਸੀ, ਇੱਕੋ ਹੀ ਰਸਤਾ।
ਇਸ ਕਰਕੇ ਇਹਨਾਂ ਚੀਜ਼ਾਂ ਨੂੰ ਟਾਰਗੇਟ ਬਣਾਇਆ ਗਿਆ ਸੀਗਾ। ਹਾਂ, ਪਰ ਦੇਖੋ ਮਦਦ ਕਰਨ ਵਾਲਾ ਰੱਬ ਆ, ਕੋਈ ਵੀ ਮਤਲਬ ਬੰਬ ਜਿਹੜਾ ਵਾ ਉਦੋਂ ਹਾਂ ਨਹੀਂ ਚੱਲਿਆ।
ਹਾਂ, ਉਹੀ ਨਾ, ਉਹੀ ਉਹ ਕਹਿੰਦੇ ਨਾ ਵੀ ਬਾਬਾ ਜੀ ਬਿਆਸ ਵਾਲੇ ਬਾਬਾ ਜੀ ਦਾ ਹੀ ਹੱਥ ਸੀ ਉੱਥੇ ਵੀ।
ਹਾਂ, ਕੋਈ ਵੀ ਮਤਲਬ ਇਦਾਂ ਦਾ ਨੁਕਸਾਨ ਨਹੀਂ ਹੋਇਆ, ਜਾਨੀ ਨੁਕਸਾਨ ਨਹੀਂ ਹੋਇਆ, ਤੇ ਹੁਣ ਵੀ ਜੋ ਵੀ ਹੋਇਆ ਵਾ ਇਦਾਂ ਦਾ ਜਾਨੀ ਨੁਕਸਾਨ ਕੋਈ ਵੀ ਹਜੇ ਤੱਕ ਖਬਰ ਸੁਣਨ ਨੂੰ ਨਹੀਂ ਮਿਲੀ।
ਹਾਂ ਹਾਂ ਹਾਂ, ਆਪਾਂ ਤੇ ਚਲੋ ਇਕਹੱਤਰ ਵਾਲੀ ਲੜਾਈ ਸੀ ਇਹ ਤੇ ਪੰਦਰਾਂ ਕੁ ਦਿਨ ਮੇਰਾ ਖਿਆਲ ਚੱਲੀ ਸੀ,
ਅੱਛਾ ਜੀ,
ਹਨਾ, ਪੰਦਰਾਂ ਕੁ ਦਿਨ ਚੱਲੀ ਹੋਣੀ। ਹਾਂ, ਪੰਦਰਾਂ ਕੁ ਦਿਨ ਚੱਲੀ।
ਪੰਦਰਾਂ ਦਿਨ ਚੱਲਦੀ ਰਹੀ ਹੈ। ਠੀਕ ਆ।
ਹਾਂ,
ਤੇ ਮਤਲਬ ਇਦਾਂ ਦੇ ਹਾਲਾਤ ਸੀਗੇ ਵੀ ਉਦੋਂ ਮਤਲਬ ਜਿੱਦਾਂ ਹੁਣ ਤੋਂ ਏਦਾਂ ਉਹਦਾ ਰਾਸ਼ਨ ਦੀਆਂ ਲਾਈਨਾਂ ਲੱਗੀਆਂ ਪਈਆਂ ਵਾ, ਰਾਸ਼ਨ ਇਕੱਠਾ ਕਰਨ ਲੱਗੇ ਆ, ਇਦਾਂ ਉਦਾਂ
ਨਹੀਂ ਨਹੀਂ, ਨਾ ਨਾ ਨਾ, ਉਦੋਂ ਤਾਂ ਲੋਕੀ ਇੰਨੇ ਸੀਰੀਅਸ ਹੋ ਗਏ ਸੀ। ਹੁਣ ਤਾਂ ਲੋਕੀ ਮਜ਼ਾਕ ਬਣਾਉਣ ਡਏ ਹੋਏ ਆ, ਫੋਟੋ ਖਿਚਾਉਣ ਡਏ ਹੋਏ ਆ, ਕੋਈ ਕੁਛ ਕਰਨ ਡਿਆ।
ਹੁਣ ਕੁਝ ਆਉਣ ਦੇ। ਹਾਂ
ਉਦੋਂ ਤੇ ਦੁਨੀਆ ਐਨ ਇੰਨੀ ਸੀਰੀਅਸ ਹੋ ਗਈ ਸੀਗੀ, ਅੰਦਰ ਹੀ ਵੜ ਗਈ ਸੀ ਸਾਰੀ ਦੁਨੀਆ, ਡਰ ਸੀਗਾ ਇੰਨਾ।
ਹਾਂ, ਮਤਲਬ ਡਰ ਸੀਗਾ ਲੋਕਾਂ ਦੇ ਵਿੱਚ।
ਤੇ ਹੁਣ ਤੇ ਕੋਈ ਡਰ ਨਹੀਂ ਡਿਆ ਹੈ।
ਤੇ ਉਦੋਂ ਫਿਰ ਮਤਲਬ ਕੀ ਹੈਗਾ ਸੀਗਾ ਵੀ ਮਤਲਬ ਕਿਉਂਕਿ ਇੰਨਾ ਲੋਕਾਂ ਕੋਲ ਪੈਸੇ ਵੀ ਨਹੀਂ ਸੀ, ਰਾਸ਼ਨ ਵੀ ਨਹੀਂ ਸੀ ਇੰਨਾ ਇਕੱਠਾ ਕੀਤਾ, ਤੇ ਕੀ ਖਾਂਦੇ ਪੀਂਦੇ ਸੀ ਲੋਕੀ?
ਬਸ ਘਰ ਦਾ ਹੀ ਰਾਸ਼ਨ ਜਿਹੜਾ ਹੁੰਦਾ ਸੀਗਾ ਆਪਣਾ ਹੀ, ਜੋ ਵੀ, ਹਾਂ, ਬਸ ਬਸ ਅਚਾਰ ਗੰਢੇ ਨਾਲ ਖਾ ਲੈਂਦੇ ਸੀ, ਜਾਂ ਘਰਾਂ ਦੀਆਂ ਸਬਜ਼ੀਆਂ ਹੁੰਦੀਆਂ ਸੀ ਉਹਨਾਂ ਦੀਆਂ, ਆਮ ਬੀਜਦੇ ਸੀ ਉਦੋਂ ਸਬਜ਼ੀਆਂ ਜ਼ਿਮੀਂਦਾਰ ਤੇ, ਹਨਾ, ਦੁੱਧ ਵੀ ਘਰ ਦੇ ਹੁੰਦੇ ਸੀ, ਸਭ ਕੁਝ।
ਆਪਣਾ ਘਰ ਚ? ਹਾਂ, ਜੋ ਜਿੱਦਾਂ ਵੀ ਹੈਗਾ ਵਾ, ਲੋਕੀ ਕਹਿੰਦੇ ਵੀ ਹਾਂ ਅਚਾਰ ਖਾ ਕੇ, ਅਚਾਰ ਨਾਲ ਰੋਟੀਆਂ ਖਾ ਕੇ ਗੁਜ਼ਾਰਾ ਕਰ ਲੈਂਦੇ ਸੀ। ਹਾਂ, ਠੀਕ ਹੈ। ਹਾਂ, ਦੁੱਧ ਵੀ ਘਰ ਦਾ ਹੁੰਦਾ ਸੀ। ਹਾਂ, ਮਤਲਬ
ਮਤਲਬ ਇੰਨੀ ਤੰਗੀ ਨਹੀਂ ਸੀ ਆਈ। ਮੈਂ ਕਹਿੰਦੀ ਸੀ ਹੁਣ ਜ਼ਿਆਦਾ ਤੰਗੀ ਹੈ,
ਆਹੋ, ਹੁਣ ਸਗੋਂ ਮੁਸ਼ਕਲ।
ਹੂੰ ਹੁਣ ਸਿਰਫ
ਹੁਣ ਜ਼ਿਆਦਾ ਤੰਗੀ ਹੈ।
ਉਦੋਂ ਘਰ ਦੇ ਦੁੱਧ ਹੀ ਸਾਰਾ ਕੁਛ।
ਹਾਂ
ਜਿਹੜੇ ਲੋਕਾਂ ਕੋਲ ਪੈਸੇ ਆ ਉਹ ਤੇ ਚਲੋ ਆਪਣਾ ਰਾਸ਼ਨ ਇਕੱਠਾ ਕਰ ਲੈਣਗੇ, ਹਨਾ।
ਹਾਂ,
ਜਿਹਦੇ ਕੋਲ ਪੈਸੇ ਨਹੀਂ, ਕੋਈ ਦਿਹਾੜੀਦਾਰ ਵਿਚਾਰਾ ਹੈਗਾ ਆ, ਉਹਨਾਂ ਲਈ ਬਹੁਤ ਮੁਸ਼ਕਲ ਹੋ ਜਾਂਦਾ ਗੁਜ਼ਾਰਾ ਕਰਨਾ।
ਨਹੀਂ ਨਹੀਂ, ਚਲੋ ਨਾ ਚੀਜ਼ਾਂ ਟੈਕਨੋਲੋਜੀ ਵੀ ਇੰਨੀ ਨਹੀਂ ਸੀਗੀ, ਸਿੱਧੇ ਸਾਦੇ ਬੰਬ ਬੁੰਬ ਸੀਗੇ ਜਾਂ ਗੋਲੀਆਂ ਸੀਗੀਆਂ।
ਹੂੰ ਹਾਂ, ਹੁਣ ਤੇ ਇਹ ਜਿਹੜਾ ਆਪਣੇ ਫੋਨਾਂ ਦੇ ਜ਼ਰੀਏ ਨਾ, ਸੋਸ਼ਲ ਮੀਡੀਆ ਦੇ ਜ਼ਰੀਏ, ਉਹ ਪਤਾ ਨਹੀਂ ਉਹ ਮਜ਼ਾਇਲਾਂ ਹੈ ਵੀ ਆ ਕਿ ਨਹੀਂ ਹੈ, ਕਿਹੜੀਆਂ ਵੀਡੀਓ ਲੋਕੀ ਪਾਈ ਜਾਂਦੇ ਆ।
ਹੁਣ ਤੇ ਪਤਾ ਨਹੀਂ ਕੀ ਕੁਛ ਆ, ਹਨਾ। ਹਾਂ, ਪਤਾ ਕੀ ਹੈ, ਸੋਸ਼ਲ ਮੀਡੀਆ ਜਿਹੜਾ ਆ ਉਹ ਜ਼ਿਆਦਾ ਰੌਲਾ ਪਾਉਂਦਾ ਹੈ, ਐਡੀ ਗੱਲ ਨਹੀਂ ਹੁੰਦੀ ਜਿੱਡੀ ਇਹ ਬਣਾਉਂਦੇ ਆ, ਇਹ ਰੌਲਾ ਜ਼ਿਆਦਾ ਪਾਉਂਦੇ ਆ।
ਹਾਂ, ਬਿਲਕੁਲ ਬਿਲਕੁਲ। ਇਹ ਸਾਡੇ ਚੈਨਲ ਦੇ ਜ਼ਰੀਏ ਸੋਸ਼ਲ ਮੀਡੀਆ ਨੂੰ ਵੀ ਬੇਨਤੀ ਹੈ ਕਿ ਉਹ ਲੋਕਾਂ ਤੱਕ ਇਦਾਂ ਦਾ ਗਲਤ ਪ੍ਰਚਾਰ ਨਾ ਪਹੁੰਚਾਉਣ।
ਹਾਂ, ਉਹੀ ਨਾ, ਉਹ ਭੜਕਾਉਂਦੇ ਦੁਨੀਆ ਨੂੰ, ਹੋਰ ਭੜਕਾਉਂਦੇ ਆ।
ਪਹਿਲਾਂ ਤੇ ਉਸ ਚੀਜ਼ ਦੀ ਪੁਸ਼ਟੀ ਕਰਨ।
ਹਾਂ,
ਹਾਂਜੀ ਬਿਲਕੁਲ, ਪਹਿਲਾਂ ਪੁਸ਼ਟੀ ਕਰਨ ਇਸ ਚੀਜ਼ ਦੀ ਕਿ ਵਾਕਈ ਇਹ ਵਾਲੀ ਮਜ਼ਾਇਲ ਇੱਥੇ ਚੱਲੀ ਵੀ ਹੈ, ਇਹ ਵਾਲਾ ਡਰੋਨ ਡਿੱਗਿਆ ਵੀ ਹੈ। ਕਈ ਤੋਂ ਪੁਰਾਣੇ ਫਿਲਮਾਂ ਦੇ ਸੀਨ ਚੱਕ ਚੱਕ ਕੇ ਉਹ ਹਾਂ ਉਹਨੂੰ ਹੀ ਉਹ ਪਾਈ ਜਾਂਦੇ ਆ ਵੀ ਲੈ ਵੀ ਫਲਾਣੇ ਪਿੰਡ 'ਚ ਡਿੱਗਿਆ, ਫਲਾਣੇ ਏਰੀਏ 'ਚ ਡਿੱਗਿਆ।
ਪੁਰਾਣੀਆਂ ਦੇ ਜਾਂ ਫਿਲਮਾਂ ਦੇ, ਹਨਾ, ਉਹ ਫੇਕ ਹੀ ਪਾਈ ਜਾਂਦੇ ਆ। ਉਹ ਹੁਣ ਮੇਰੇ ਵਰਗਾ ਦੇਖੀ ਜਾਂਦਾ ਖਰੇ ਅਸਲੀ ਆ, ਇਹ ਸਹੀ ਆ, ਹਨਾ, ਉਹ ਫੇਕ ਹੀ ਬੂਟੀ, ਕੋਈ ਫਿਲਮਾਂ ਚੋਂ ਸੀਨ ਲੈ ਕੇ ਉਹ ਪਾਈ ਜਾਂਦੇ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਹੁਣ ਤਾਂ ਸਮਝੋ ਡਰ ਹੀ ਡਰ ਆ, ਹਨਾ।
ਨਹੀਂ, ਬਿਲਕੁਲ। ਇਹ ਸਾਨੂੰ ਆਪਣੀ ਫੌਜ ਤੇ ਵੀ ਮਾਣ ਹੋਣਾ ਚਾਹੀਦਾ ਆ, ਕਿਉਂਕਿ ਦੇਖੋ ਅਸੀਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਆਪਣੇ ਘਰ ਦੇ ਵਿੱਚ ਅਸੀਂ ਪੱਖੇ ਲਾ ਕੇ, ਏਸੀ ਲਾ ਕੇ ਸੁੱਤੇ ਪਏ ਆ, ਹੈਂ, ਆਪਣੇ ਏਸੀ ਲਾ ਕੇ ਰਾਤ ਨੂੰ ਸੌਂ ਜਾਈਦਾ ਬੜੇ ਮਜ਼ੇ ਨਾਲ ਅੰਦਰਾਂ ਦੇ ਵਿੱਚ ਵੜ ਕੇ।
ਹਾਂ, ਬਿਲਕੁਲ। ਘਰ 'ਚ ਬੈਠੇ ਆ, ਹਾਂ, ਉਹੀ ਤੇ ਗੱਲ ਆ।
ਪਰ ਉਹ ਸਲੂਟ ਆ ਉਹਨਾਂ ਫੌਜੀ ਜਵਾਨਾਂ ਨੂੰ ਵੀ ਜਿਹੜੇ ਆਪਣੀ ਜਾਨ ਦੀ ਪਰਵਾਹ ਨਾ ਕਰਕੇ ਐਡੀ ਗਰਮੀ ਦੇ ਵਿੱਚ ਉਹ ਬਾਰਡਰਾਂ ਦੇ ਉੱਤੇ ਰਾਤਾਂ ਜਾਗ ਕੇ ਡਿਊਟੀਆਂ ਦੇ ਰਹੇ ਆ ਤੇ ਸਾਡੀ ਰੱਖਿਆ ਕਰ ਰਹੇ ਆ।
ਉਹੀ ਨਾ ਹੱਥ ਤੇ ਜਾਨ ਲੈ ਕੇ ਖੜੇ ਆ। ਹਮ
ਇਹੋ ਜਿਹੇ ਫੌਜੀ ਵੀਰਾਂ ਨੂੰ ਵੀ ਸਲੂਟ ਆ ਜੀ ਸਾਡੇ ਵੱਲੋਂ।
ਉਹੀ ਤੇ ਗੱਲ ਆ, ਮਾਵਾਂ ਦੇ ਪੁੱਤ ਹੀ ਆ ਵੀ। ਹੁਣ ਮਾਂ ਦਾ ਪੁੱਤ ਨਹੀਂ ਆਉਂਦਾ ਤਾਂ ਬਾਹਰ ਨਿਕਲ ਨਿਕਲ ਦੇਖਦੀ ਆ, ਹਨੇਰਾ ਹੋ ਗਿਆ, ਮੇਰਾ ਪੁੱਤ ਆਇਆ ਨਹੀਂ।
ਬਿਲ ਬਿਲਕੁਲ ਬਿਲਕੁਲ ਹਨੇਰਾ ਹੋ ਗਿਆ।
ਤੇ ਉਹ ਵੀ ਵਿਚਾਰੇ ਮਾਵਾਂ ਦੇ ਪੁੱਤ ਹੀ ਆ, ਹਨਾ।
ਹਾਂ, ਉਹ ਵੀ ਮਾਵਾਂ ਦੇ ਪੁੱਤ ਆ ਜੀ ਜਿਹੜੇ ਬਾਰਡਰਾਂ ਤੇ ਡਿਊਟੀਆਂ ਦੇ ਰਹੇ ਆ।
ਹਾਂ, ਉਹਨਾਂ ਦੇ ਪਾਠ ਪੂਜਾ ਕਰੋ, ਉਹਨਾਂ ਲਈ ਅਰਦਾਸ ਕਰੋ, ਮਹਾਰਾਜ ਉਹਨਾਂ ਨੂੰ ਵੀ ਤੰਦਰੁਸਤੀ ਦੇਵੇ, ਹਨਾ, ਜੰਗ ਜਿੱਤ ਕੇ ਆਪਣੇ ਘਰਾਂ ਨੂੰ ਆਵੇ ਆਉਣ।
ਹਾਂ, ਉਹਨਾਂ ਨੂੰ ਤੰਦਰੁਸਤੀ ਬਖਸ਼ੇ ਪ੍ਰਮਾਤਮਾ, ਉਹਨਾਂ ਦੀ ਉਮਰਾਂ ਲੰਮੀਆਂ ਕਰੇ ਤੇ ਜੰਗ ਜਿੱਤ ਕੇ ਤੇ ਆਪਣੇ ਘਰਾਂ ਨੂੰ ਸੁੱਖੀ ਸ਼ਾਂਤੀ ਵਾਪਸ ਆਉਣ।
ਹਾਂ ਹਾਂ।
ਸੋ ਦੋਸਤੋ, ਤੁਸੀਂ ਸਾਰੀ ਵਿਚਾਰ ਚਰਚਾ ਸੁਣ ਲਈ ਆ। ਅਸੀਂ ਆਪਣੇ ਬਜ਼ੁਰਗਾਂ ਦੇ ਨਾਲ ਸਾਰੀ ਗੱਲਬਾਤ ਕੀਤੀ ਇਸ ਸਮੇਂ ਦੇ ਹਾਲਾਤਾਂ ਬਾਰੇ ਤੇ ਜੋ ਇਕਹੱਤਰ 'ਚ ਲੜਾਈ ਹੋਈ ਉਸ ਸਮੇਂ ਦੇ ਹਾਲਾਤਾਂ ਬਾਰੇ, ਪੈਂਹਠ ਦੀ ਲੜਾਈ ਦੇ ਹਾਲਾਤਾਂ ਬਾਰੇ। ਸਾਰੀ ਵਿਚਾਰ ਚਰਚਾ ਤੋਂ ਬਾਅਦ ਹੁਣ ਅਸੀਂ ਇਹ ਨਤੀਜਾ ਕੱਢਿਆ ਕਿ ਵਾਕਈ ਹੀ ਜੰਗ ਜਿਹੜਾ ਆ, ਜੰਗ ਸ਼ਬਦ ਜਿਹੜਾ ਸਿਰਫ ਦੋ ਅੱਖਰਾਂ ਦਾ ਸ਼ਬਦ ਆ, ਪਰ ਜਦੋਂ ਜੰਗ ਲੱਗ ਜਾਂਦੀ ਆ ਉਦੋਂ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਹੈ। ਇਸ ਲਈ ਇਹ ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਇਹ ਜੰਗ ਜਿਹੜੀ ਆ ਖਤਮ ਹੋ ਜਾਵੇ। ਜਦੋਂ ਕੋਈ ਜੰਗ ਵਗੈਰਾ ਲੱਗਦੀ ਆ ਜਾਂ ਕੋਈ ਜਿਸ ਤਰ੍ਹਾਂ ਕਰੋਨਾ ਆ ਗਿਆ ਸੀ ਤਾਂ ਕਾਲਾਬਾਜ਼ਾਰੀ ਵੱਧ ਜਾਂਦੀ ਆ। ਮੈਂ ਆਪਣੇ ਚੈਨਲ ਜ਼ਰੀਏ ਇਹ ਸਾਰੇ ਦੋਸਤਾਂ ਨੂੰ, ਸਾਰੇ ਸਰਕਾਰਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਇਹੋ ਜਿਹੀ ਮੁਸੀਬਤ ਦੀ ਘੜੀ ਦੇ ਵਿੱਚ ਇੱਕ ਦੂਜੇ ਦਾ ਸਾਥ ਦਈਏ, ਇੱਕ ਦੂਜੇ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਈਏ, ਨਾ ਕਿ ਕਾਲਾਬਾਜ਼ਾਰੀ ਕਰੀਏ। ਜਿਹੜੀ ਵੀਹ ਰੁਪਏ ਦੀ ਚੀਜ਼ ਆ ਉਹ ਚਾਲੀ ਰੁਪਏ ਦੀ ਵੇਚੀਏ। ਬਾਜ਼ਾਰਾਂ ਦੇ ਵਿੱਚ ਰਸ਼ ਪਿਆ ਆ, ਧੜਾ ਧੜ ਇੱਕ ਰਾਸ਼ਨ ਖਰੀਦਣ ਲੱਗੇ ਆ, ਸਬਜ਼ੀਆਂ ਖਰੀਦਣ ਲੱਗੇ ਆ, ਤੇ ਦੁਕਾਨਦਾਰ ਵੀ ਇੱਕ ਦੂਜੇ ਦਾ ਸਹਿਯੋਗ ਕਰਨ ਦੀ ਬਜਾਏ, ਸਾਥ ਦੇਣ ਦੀ ਬਜਾਏ ਉਹ ਕਾਲਾਬਾਜ਼ਾਰੀ ਦੇ ਵਿੱਚ ਪਏ ਆ, ਚੀਜ਼ਾਂ ਦੇ ਰੇਟ ਵਧਾ ਚੜਾ ਕੇ ਦੇ ਰਹੇ ਆ। ਉਹੋ ਜਿਹੇ ਕੰਮ ਆਪਾਂ ਨਾ ਕਰੀਏ, ਮੁਸੀਬਤ ਦੀ ਘੜੀ 'ਚ ਇੱਕ ਦੂਜੇ ਦਾ ਸਾਥ ਦਈਏ। ਤੇ ਬਾਕੀ ਅਸੀਂ ਆਸ ਕਰਦੇ ਹਾਂ ਕਿ ਇਹ ਜੰਗ ਨਾ ਹੋਵੇ। ਬਾਕੀ ਹੁਣੇ ਹੁਣੇ ਇੱਕ ਖਬਰ ਆਈ ਹੈ ਕਿ ਦੋਨਾਂ ਦੇਸ਼ਾਂ ਦੇ ਵਿੱਚ ਸੀਜ਼ ਫਾਇਰ ਹੋ ਗਈ ਆ, ਕਿ ਦੋਨੇ ਦੇਸ਼ਾਂ ਦੇ ਵਿੱਚ ਲਗਭਗ ਸਮਝੌਤਾ ਚੱਲ ਰਿਹਾ ਵਾ। ਹੁਣੇ ਇੱਕ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਸਮਝੌਤਾ ਜਿਹੜਾ ਹੈ ਇਹਨਾਂ 'ਚ ਲਗਭਗ ਹੋ ਗਿਆ ਆ, ਤੇ ਉਮੀਦ ਕਰਦੇ ਹਾਂ ਵੀ ਇਹ ਸਮਝੌਤਾ ਜਿਹੜਾ ਸਿਰੇ ਚੜ੍ਹ ਜਾਵੇ, ਇੱਕ ਦੂਜੇ ਦੇ ਉੱਤੇ ਹੁਣ ਫਾਇਰਿੰਗ ਨਾ ਹੋਵੇ ਤੇ ਅੱਜ ਦਾ ਅੱਜ ਦਾ ਦਿਨ, ਅੱਜ ਦੀ ਰਾਤ ਜਿਹੜੀ ਆ ਉਹ ਵਧੀਆ ਤਰੀਕੇ ਦੇ ਨਾਲ ਇਹਨਾਂ ਦੇ ਲੰਘੇ, ਕਿਉਂਕਿ ਜੇਕਰ ਇਹਨਾਂ ਦਾ ਸਮਝੌਤਾ ਹੋ ਜਾਂਦਾ ਆ ਤੇ ਦੋਨਾਂ ਦੇਸ਼ਾਂ ਦੇ ਜਿਹੜੇ ਲੋਕ ਆ ਉਹਨਾਂ ਦਾ ਨੁਕਸਾਨ ਹੋਣੋਂ ਬਚ ਜਾਏਗਾ। ਤੇ ਅੱਜ ਤੱਕ ਲਈ ਇੰਨਾ ਹੀ, ਮਿਲਦੇ ਆ ਨਵੇਂ ਵਲੌਗ ਦੇ ਵਿੱਚ, ਤਦ ਤੱਕ ਲਈ ਸ਼ੁਕਰੀਆ ਜੀ।